ਇਸ ਤੋਂ ਪਹਿਲਾਂ ਕਿ ਤੁਹਾਨੂੰ ਇਸ ਮਾਮਲੇ ਦੀ ਪੂਰੀ ਜਾਣਕਾਰੀ ਦੀਏ ਇੱਕ ਤੁਸੀਂ ਆਡੀਓ ਕਲਿੱਪ ਸੁਣ ਲਵੋ ਇਹ ਆਡੀਓ ਇੱਕ ਐਸਐਚਓ ਦੀ ਹੈ ਜੋ ਇੱਕ ਲੜਕੀ ਤੇ ਗੁਰੀ ਨਜ਼ਰ ਰੱਖਦਾ ਸੀ ਐਸਐਚਓ ਦਾ ਕਹਿਣਾ ਕਿ ਇਹ ਆਡੀਓ ਕੱਟ ਵੱਢ ਕਰਕੇ ਬਣਾਈ ਗਈ ਹੈ ਪਰ ਜੇਕਰ ਇਸ ਨੂੰ ਗੋਹ ਨਾਲ ਸੁਣਿਆ ਜਾਵੇ ਤਾਂ ਕਿਤੇ ਵੀ ਨਜ਼ਰ ਨਹੀਂ ਆਉਂਦਾ ਕਿ ਇਸ ਆਡੀਓ ਦੀ ਕੱਟ ਵੱਢ ਕਰਕੇ ਵਾਇਰਲ ਕੀਤੀ ਗਈ ਹੈ ਪੂਰੀ ਆਡੀਓ ਸੁਣੋ ਉਸ ਤੋਂ ਬਾਅਦ ਪੂਰੀ ਖਬਰ ਤੁਹਾਨੂੰ ਸੁਣਾਵਾਂਗੇ ਹੈਲੋ ਹੈਲੋ ਤੁਹਾਨੂੰ ਜਦ ਗਲਤੀ ਕਰਾ ਰਹੀ ਹੋ ਮਰੀ ਥਾਲਨ ਦੋਸਰ ਮੈਂ ਕਰਦੀ ਆ ਗੱਲ ਕਰਾਨੀ ਹੁੰਨ ਗੱਲ ਤੋੜ ਟਾਈਮ ਤੱਕ ਰੁਕੋ ਨਾ ਉਹ ਨੂੰ 8 ਤੱਕ ਅਸ਼ਕਤ ਹਾਤਾ ਲੈਣ ਦਾ ਪੀਤਾ ਲੈਣ ਦਾ ਬਿਲਕੁਲ ਹੀ ਡੀ ਗਿਆ ਉਹ ਗਲਤ ਕਰਾ ਅਕਸ਼ੂ ਨੇ ਠੀਕ ਹੁੰਦੀ ਹਾਏ ਵਿਚਾਰੀ ਤੇ ਤਰ ਸੁਣਨੀ ਆਂਦਾ ਮੈਂ ਭਾਈ ਕਹਾਂ ਗਲਤ ਕਰਾ ਪਈ ਅੱਛਾ ਰੁਕੋ ਸਰ ਕਰਾਉਣੀ ਆ ਕਮੰਡ ਰੁਕ ਜਾ ਉਹ ਕਹਿ ਰੋ ਕਲ ਇਹਨੂੰ ਫੋਟੋ ਮਾਰ ਕੇ ਨਾ ਦੋ ਨਾ ਲੈ ਸੋ ਇਸਮੀ ਇਸਮੀ ਹਾਂ ਆਪਾਂ ਮੜੀ ਜੇ ਨੇ ਸੱਚ ਸਰਦਕ ਪੁੰਨਾ ਆਇਆ ਕਣੀ ਗੱਲ ਕਾ ਬਾਰ ਬਾਰ ਕਹੀ ਜਾਂਦੇ ਆ ਹੈਲੋ ਹੈਲੋ ਹਲੋ ਹਾਂਜੀ ਸਰ ਉਹ ਕੀ ਗੱਲ ਹੋ ਗਈ ਸਿਰ ਪਤਾ ਹੀ ਨਹੀਂ ਤੇਦੀ ਦੁਖੀ ਹੰਦਾ ਮੇਰਾ ਤਾਂ ਯਾ ਇਹ ਨਹੀਂ ਆਉ ਪਤਾ ਨਹੀਂ ਇੱਕ ਨੰਮ ਮੜੀ ਦਾ ਦੋਂਦੀ ਆ ਕੁਛ ਖਾ ਬਗਰ ਰਹੀ ਨਾਲ ਹੀ ਵੋਮਟ ਆਉਣ ਲੱਗ ਜਾਂਦੇ ਆ ਉਹ ਖਾ ਪੀਣਾ ਨਾ ਕੋਈ ਖਾ ਪੀ ਰਹੀ ਹੈ ਨਹੀਂ ਜੀ ਉਸ ਪਿੱਤਲ ਸਿਕ ਨਹੀਂ ਮਾਰਨਿੰਗ ਫਰੂਟ ਵਗੈਰਾ ਖਾਦੇ ਸੀਗੇ ਭਾਈ ਉਹ ਗੈਸ ਗੈਸ ਵਾਂਗੀ ਗੈਸ ਉਹ ਜ਼ਿਆਦਾ ਨਹੀਂ ਹੈ ਹਾਂਜੀ ਹੈ ਯਾ ਸੋ ਸੋ ਜ਼ਿਆਦਾ ਦਰਦ ਨਹੀਂ ਹੈ ਕੁਝ ਖਾ ਵੀ ਤੇ ਆ ਜਾ ਦੋਈ ਲਾਗੇ ਬਹੁਤ ਜਿੰਨ ਨਹੀਂ ਹੈ ਹਾਂ ਹਾਂਜੀ ਦੇਖ ਲਈ ਆਹ ਦੇਖ ਲਈ ਆ ਜਾ ਦੋਈ ਲਾਗੇ ਹਾਂ ਚੱਲ ਲੀ ਆ ਆ ਜਾ ਆ ਆ ਮੈਂ ਲਪਕੀ ਰੋ ਤੁਸੀਂ ਚਲਾਉਂ ਦੋਈ ਰਹੀ ਉਸ ਮੈਂ ਚਲਦਾ ਤੋਪਿਆ ਇੱਕ ਬੰਦਰ ਜੰਦੂਰ ਮੇਰੇ ਅਰੇ ਇਸੇ ਸ਼ਾ ਅਰੋਤਾ ਟੱਲੇ ਨਾ ਹਾਂ ਕਦੋਂ ਕਦ ਕਾ ਜੁੰਗੀ ਮਾਸਾ ਉੱਤੇ ਗੜੇ ਉੱਤੇ ਇਸੇ ਸ਼ਾ ਠੀਕ ਆ ਹਾਂ ਅੰਠੇ ਖਾਬੀ ਗਿਆ ਦੁਨੀ ਤੇ ਮੁਰਗੀ ਬਰ ਅੱਧੇ ਘੰਟੇ ਦਾ ਰੋਈਂਗਾ ਚਲੋ ਠੀਕ ਆ ਮੈਂ ਦੇਖਦੀ ਦੇਖਣਾ ਨਹੀਂ ਆ ਆਦੋਂ ਵਜੇ ਸਰ ਆਨੀ ਮੈਂ ਮੈਂ ਤਾਂ ਇਹ ਦਿਨ ਗਿਆ ਸੀ ਗਾਪਾਇਆ ਜਿਬੋਤਨ ਕਿੱਥੇ ਹੀ ਗਏ ਆ ਤਾ ਜੋ ਫਰਮਣ ਆ ਕੋ ਨੀ ਕਿਉਂ ਦੇ ਰੋਲ ਲਈ ਨੀ ਲੈ ਗੰਦੇ ਰੋਹੀ ਚੱਕੇ ਉਹਨਾਂ ਨੇ ਖਰਾਬ ਨਹੀਂ ਨਹੀਂ ਉਹ ਲੋਗੀ ਤਾਂ ਪਰ ਖਰਾਬ ਵੀ ਠੀਕ ਆਗਾ ਸਾਨੂੰ ਕੋਈ ਵਾਰ ਨਹੀਂ ਆਉਂਦੀ ਅਜੇ ਕੋਈ ਜ਼ਿਆਦਾ ਦਵਾਈ ਲੈਣਾ ਕੱਲ ਵੀ ਨਹੀਂ ਚਾਹੀਦਾ ਅੱਜ ਵੀ ਨਹੀਂ ਜਾ ਰਹਾ ਕ ਮਿੰਨ ਬਲ ਲੈ ਮੈਂ ਚੱਲਦਾ ਰਹਿਣਾ ਨਾਲ ਠੀਕ ਆਂਦੇ ਦੰਦ ਨਾਲ ਲੱਗੋ ਮਰਾ ਕੇ ਸਰਕਾਰੀ ਚ ਚੰਗਾ ਲੱਗਦਾ ਹਾਂ। ਉਤੋਂ ਨੀਤਾ ਗਾ ਮਾ ਜੈਕਟਰ ਨਹੀਂ ਆਉਂਦੀ। ਹਾਂ। ਉਤੋਂ ਉਤੋਂ ਬਾਹਰ ਨਿਕਲਿਆਓ। ਹਾਂਜੀ। ਬਾਹਰ ਨਿਕਲੋ ਬਾਹਰ ਨਿਕਲੋ ਮੈਂ ਦੇ ਬੋਤਲਾਂ ਨਾਲ ਬਾਹਰ। ਮੈਂ ਦੇਖਣੇ ਨਹੀਂ ਤਾਂ ਕਿ ਨਾਲ ਗੱਲ ਕਰਕੇ ਕੀ ਚੰਦੇ ਐਕਚੁਅਲੀ ਮੈਂ ਨਾ ਪੈਸੇ ਵੀ ਉਹਨਾਂ ਤੋਂ ਹੀ ਲੈਣੀ ਆ। ਮੈਂ ਆਫਿਸ ਜਾਣਾ ਸੀਗਾ ਉੱਥੇ ਵੀ ਨਹੀਂ ਜਾ ਹੋਇਆ ਮੇਰੇ ਤੋਂ। ਅੱਛਾ। ਹਾਂਜੀ। ਮੈਂ ਉਹਨਾਂ ਕਿਹਾ ਸੀ ਮੈਂ ਕਮਨ ਦੇ ਦਿੰਦੀ ਆਂ। ਉਹ ਸਮੇਂ ਦੇ ਦੂੰਗੀ ਤੁਹਾਨੂੰ। ਮੁਰਗੀ ਖਾਪ ਕੇ ਤੂੰ ਤਾਹੋ ਚਲ ਹਾਂਜੀ ਮੈਂ ਦੇਖ ਲਈ ਕ ਕਵਿਤਾ ਉਹ ਕਿ ਤਾਹੋ ਤੇ ਚਲ ਠੀਕ ਹੈ ਜੀ ਸ਼ਬਦ ਉਹ ਚੁਲ ਚਾ ਉਹ ਤੁਹਾਨੂੰ ਬੋਕਾ ਚਾਓ ਹਾਂਜੀ ਤਾਂ ਚਲ ਠੀਕ ਚਲ ਮਣੀ ਹਾਂਜੀ ਹਾਂ ਜੀ ਅੱਜ ਅਸੀਂ ਇੱਕ ਹੋਰ ਪੀੜਤ ਦੇ ਘਰ ਆਏ ਆ ਜਿਹੜਾ ਪੀੜਤ ਪਰਿਵਾਰ ਸੀ ਐਸਐਚਓ ਤੋਂ ਹਸਤਾਇਆ ਜਿਹੜਾ ਪਰਿਵਾਰ ਦੀ 22 ਸਾਲ ਦੀ ਲੜਕੀ ਆ ਉਹਨੂੰ ਵਾਰ-ਵਾਰ ਫੋਨ ਕਰਕੇ ਵੀਡੀਓ ਕਾਲਾਂ ਕਰ-ਕਰਕੇ ਉਹਨੂੰ ਸਤਾਇਆ ਸੀ ਉਹ ਪਰਿਵਾਰ ਜਿਹੜਾ ਸੀ ਆਪਣਾ ਕਾਫੀ ਲੰਮੇ ਸਮੇਂ ਤੋਂ ਘਰ ਛੱਡ ਗਿਆ ਸੀ ਘਰ ਛੱਡ ਕੇ ਹੋਰ ਪਾਸੇ ਚੱਲ ਪਰਿਵਾਰ ਰਹਿਣ ਲੱਗ ਪਿਆ ਸੀ ਤੇ ਆਪਣੀ ਬੇਟੀ ਨੂੰ ਇਹ ਕਹਿ ਕੇ ਵੀ ਇਹ ਬੇੜੀ ਵਿਦੇਸ਼ ਚਲੇ ਗਈ ਆ ਜਿਹੜੀ ਬੇਟੀ ਨੂੰ ਕਾਲਾਂ ਕਰਦਾ ਹੁੰਦਾ ਸੀ ਉਹਨੂੰ ਕਹਿ ਕੇ ਘਰ ਤੇ ਆਨੇ ਭੇਜੀ ਉਹਨੇ ਕਿਹਾ ਵੀ ਉਹ ਵਿਦੇਸ਼ ਚਲੇ ਗਈ ਆ ਤੇ ਉਸ ਤੋਂ ਬਾਅਦ ਉਹ ਪੇ ਦਾ ਪੁੱਤ ਜਿਹੜਾ ਐਸ ਐਚਓ ਆ ਉਹ ਕਾਲਾਂ ਕਰਦੋਂ ਨਹੀਂ ਹਟਿਆ ਇਹ ਪਰਿਵਾਰ ਬੜਾ ਦੁਖੀ ਸੀ ਇਹਨਾਂ ਜਦੋਂ ਕੰਟੈਕਟ ਕੀਤਾ ਇਹ ਇੱਥੇ ਤੱਕ ਨੌਂ ਪਹੁੰਚੀ ਜੀ ਇਹ ਸੂ ਸੈਟ ਕਰ ਲੈਣਾ ਅਸੀਂ ਇਹਨਾਂ ਨੂੰ ਕਿਹਾ ਵੀ ਕੋਈ ਸੂ ਸੈਟ ਕਰਨ ਦੀ ਲੋੜ ਨਹੀਂ ਲੋਕਲ ਸਾਹਿਬ ਮੱਚ ਜਿਹੜਾ ਆ ਉਹ ਤੁਹਾਡੇ ਨਾਲ ਖੜਾ ਹੈ ਤੁਸੀਂ ਆਪਣੇ ਘਰ ਆਓ ਇਹ ਅੱਜ ਆਪਣੇ ਘਰ ਆਏ ਆ ਤੇ ਅੱਜ ਇਹਨਾਂ ਨੂੰ ਅਹੀ ਘਰ ਮੈਨਣ ਆਏ ਇਹਨਾਂ ਦੇ ਤੇ ਇਹਨਾਂ ਦੀ ਮਦਦ ਕਰਾਂਗੇ ਠੋਕ ਕੇ ਤੇ ਜਿਹੜਾ ਐਸ ਐਚਓ ਆ ਜਿਹੜਾ ਇਹਨਾਂ ਨੂੰ ਦੀ ਲੜਕੀ ਨੂੰ ਪਰੇਸ਼ਾਨ ਕਰ ਰਿਹਾ ਸੀ ਇਹਨਾਂ ਦੇ ਪਰਿਵਾਰ ਨੂੰ ਪਰੇਸ਼ਾਨ ਕਰ ਰਿਹਾ ਸੀ ਜਿਹੜਾ ਕਹਿੰਦੇ ਕਹਿ ਰਿਹਾ ਸੀ ਝੂਠੇ ਭੜਕੇ ਨੇ ਤੇ ਦਰਜ ਕਰਨੇ ਆ ਸਿਰਫ ਤੇ ਸਿਰਫ ਇੱਕ ਆਪਣੀ ਲੜਕੀ ਨੂੰ ਜਿਹੜੀ ਫੋਨ ਕਾਲ ਕਰਦਾ ਸੀ ਵੀ ਮਰੇ ਕਮਰੇ ਵਿੱਚ ਆ ਤੋ ਮੈਨ ਮੈਲ ਇਤਾਂ ਦੀ ਕਪੂਤਾ ਜਿਹੜਾ ਕਰਦਾ ਸੀ ਤੇ ਉਹਦੇ ਕਰਕੇ ਨਾ ਤੇ ਝੂਠੇ ਪਾਟੇਦਾਰ ਕਰਨ ਤਿਆਰ ਹੋਇਆ ਸੀ ਅਸੀਂ ਉੱਚ ਅਧਿਕਾਰੀਆਂ ਨੂੰ ਬੇਨਤੀ ਕਰਦੇ ਆਂ ਵੀ ਜਿਹੜਾ ਇਤਾਂ ਦਾ ਐਸ ਐਚਓ ਆ ਉਹਨੂੰ ਸਖਤ ਤੋਂ ਸਖਤ ਸਜ਼ਾਵਾ ਦੇ ਕੇ ਉਹਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ ਅੱਜ ਇਹਦੇ ਖਿਲਾਫ ਜਿਹੜੀ ਐਪਲੀਕੇਸ਼ਨ ਦੇਊਗਾ ਜੋ ਵੀ ਰਿਕਾਰਡ ਆ ਵੀਡੀਓ ਕਾਲ ਆ ਸਾਰੇ ਇਹਨਾਂ ਕੋਲ ਪ੍ਰੂਫ ਪਏ ਆ ਤੇ ਬੇਟੀ ਵੀ ਜਾ ਰਹੀ ਆ ਤੇ ਇਹਨਾਂ ਦੀ ਮਾਤਾ ਵੀ ਜਾ ਰਹੀ ਆ ਇਸ ਤਰ੍ਹਾਂ ਕੇ ਇਹ ਪਰਿਵਾਰ ਦੇ ਨਾਲ ਆਏ ਆ ਤੇ ਅੱਜ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆਂ ਤੇ ਇਤਾਂ ਦੇ ਜਿਹੜੇ ਪ੍ਰੈਕਟ ਆ ਜਿਹੜੇ ਮਾੜੇ ਲੋਕ ਆ ਜਿਹੜੇ ਜਿਹੜੇ ਖਾਕੀ ਵਰਦੀ ਦੇ ਵਿੱਚ ਰਾਖਸ ਬੈਠੇ ਆ ਉਹਨਾਂ ਨੂੰ ਜਲਦੀ ਤੋਂ ਜਲਦੀ ਸਾਬਕਾ ਚੱਕ ਲੈਣਾ ਚਾਹੀਦਾ ਹੁਣ ਆਲੇ ਸਮੇਂ ਦੇ ਵਿੱਚ ਲੋਕ ਸਾਮਾਜ ਇਹਨਾਂ ਨੂੰ ਬਖਸ਼ੇਗਾ ਹਾਂ ਜੀ ਭੰਜੀ ਆਪਣੇ ਘਰ ਤੁਸੀਂ ਕਦੋਂ ਆਏ ਹੁਣ ਹਾਂ ਜੀ ਅਸੀਂ ਆਪਣੇ ਘਰ ਅੱਜ ਹੀ ਆਏ ਹੋਏ ਆ ਜਦੋਂ ਸਾਨੂੰ ਉਹ ਗੜੇ ਦੀ ਬੇਟੀ ਦੀ ਅਸੀਂ ਵੀਡੀਓ ਦੇਖੀ ਸੀਗੀ ਉਸ ਤੋਂ ਬਾਅਦ ਅਸੀਂ ਲੋਕ ਇਨਸਾਫ ਮੰਚ ਦੇ ਪ੍ਰਧਾਨ ਜਰਨੈਲ ਸਿੰਘ ਨਾਲ ਜਦੋਂ ਸਾਡੀ ਗੱਲਬਾਤ ਹੋਈ ਉਹ ਕਹਿੰਦੇ ਸੀ ਕਿ ਤੁਸੀਂ ਬੇਟਾ ਆਪਣੇ ਘਰ ਆਓ ਅਸੀਂ ਤੁਹਾਡੇ ਨਾਲ ਕੁਝ ਵੀ ਗਲਤ ਨਹੀਂ ਹੋਣ ਦਵਾਵਾਂਗੇ ਅਸੀਂ ਉਹਨਾਂ ਨੂੰ ਦੱਸਿਆ ਕਿ ਸਰ ਸਾਡੇ ਤੇ ਇਸ ਨੋਵਤ ਆਗੇ ਸੀ ਕਿ ਅਸੀਂ ਮੈਂ ਤਾਂ ਮੇਰੀਆਂ ਬੇਟੀਆਂ ਸੁਸਾਇਡ ਕਰ ਲਈਆਂ ਪਰ ਉਹ ਕਹਿੰਦੇ ਸੀ ਨਹੀਂ ਬੇਟਾ ਇਦਾਂ ਦਾ ਤੁਸੀਂ ਕੁਝ ਨਹੀਂ ਕਰਨਾ ਅਸੀਂ ਤੁਹਾਡੇ ਮਗਰ ਖੜੇ ਹੋਏ ਆ ਤਾਂ ਅਸੀਂ ਤੁਹਾਨੂੰ ਪੂਰਾ ਇਨਸਾਫ ਦਿਲਾਵਾਂਗੇ ਔਰ ਇਦਾਂ ਦੇ ਐਸਐਚਓ ਕੁਸ਼ਨ ਕੁਮਾਰ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ ਐਸਐਚਓ ਕੁਸ਼ਨ ਕੁਮਾਰ ਜੋ ਗੜੇ ਦੀ ਲੜਕੀ ਨੂੰ ਪਰੇਸ਼ਾਨ ਕਰਦਾ ਸੀ ਉਦੀ ਵੀਡੀਓ ਦੇਖ ਕੇ ਮੈਨੂੰ ਵੀ ਥੋੜੀ ਆਈ ਕਿ ਮੇਰੀ ਬੇਟੀਆਂ ਨੂੰ ਵੀ ਐਸਐਚਓ ਕੁਸ਼ਣਕਮਾਰ ਬਹੁਤ ਵਾਰ ਫੋਨ ਕਰਦਾ ਸੀਗਾ ਇਹਨੇ 15 ਅਗਸਤ ਨੂੰ ਐਸਐਚਓ ਕੁਸ਼ਣਕਮਾਰ ਨੇ ਸਾਡੇ ਘਰ ਮੁਲਾਜ਼ਮ ਭੇਜੇ ਕਹਿੰਦੇ ਸੀ ਕਿ ਤੁਹਾਡੇ ਇੱਕ ਹਸਬੰਦ ਦਾ ਨਾਮ ਲਿਸਟ ਦੇ ਵਿੱਚ ਆਇਆ ਆ ਤਾਂ ਐਸਐਚਓ ਕੁਸ਼ਣਕਮਾਰ ਨਾਲ ਸਾਡੀ ਗੱਲ ਵੀ ਕਰਾਈ ਮੁਲਾਜ਼ਮ ਆਣਾ ਐਸਐਚਓ ਕਹਿੰਦਾ ਕਿ ਤੁਸੀਂ ਫਲੋਰ ਥਾਣੇ ਦੇ ਵਿੱਚ ਆਓ ਅਸੀਂ ਫਲੋਰ ਥਾਣੇ ਦੇ ਵਿੱਚ ਗਏ ਤਾਂ ਇਹ ਸਾਡੇ ਕੋਲ ਨੰਬਰ ਮੰਗਦਾ ਸੀ ਕਹਿੰਦਾ ਤੁਹਾਡੇ ਘਰ ਵਾਲੇ ਤੇ ਕਲੰਧਰਾ ਕਰਨ ਆਇਆ ਆ ਕਿ ਤੁਸੀਂ ਆਪਣਾ ਘਰ ਵਾਲਾ ਪੇਸ਼ ਕਰੋ ਮੈਂ ਕਿਹਾ ਸਾਡਾ ਘਰ ਵਾਲਾ ਸਾਡੇ ਨਾਲ ਨਹੀਂ ਰਹਿੰਦਾ ਲੜ ਕੇ ਪਤਾ ਨਹੀਂ ਕਿੱਥੇ ਗਿਆ ਹੋਇਆ ਆ ਫਿਰ ਭੂਸ਼ਣ ਕੁਮਾਰ ਕਹਿੰਦਾ ਤੁਸੀਂ ਆਪਣਾ ਨੰਬਰ ਦੇ ਕੇ ਜਾਓ ਮੈਂ ਆਪਣੇ ਹਸਬੰਡ ਦਾ ਨੰਬਰ ਉਹਨੂੰ ਦੇ ਕੇ ਆ ਗਏ ਉਸ ਤੋਂ ਬਾਅਦ ਇਹਨੇ ਉਸ ਨੰਬਰ ਤੇ ਬਾਰ-ਬਾਰ ਫੋਨ ਕਰਦਾ ਰਿਹਾ ਭੂਸ਼ਣ ਕੁਮਾਰ ਫਿਰ ਉਸ ਤੋਂ ਬਾਅਦ ਇਹਨੇ ਸਾਨੂੰ ਫਿਰ ਥਾਣੇ ਸੱਦਿਆ ਸੀ ਫਿਰ ਥਾਣੇ ਚਲੇ ਗਏ ਮੈਂ ਆਪਣੀ ਛੋਟੀ ਬੇਟੀ ਲੈ ਕੇ ਜਦੋਂ ਅਸੀਂ ਗਏ ਤਾਂ ਮੇਰੀ ਬੇਟੀ ਨੂੰ ਕਹਿੰਦਾ ਆਪਣਾ ਨੰਬਰ ਦੇ ਕੇ ਜਾਓ ਮੇਰੀ ਬੇਟੀ ਨੇ ਮੇਰਾ ਨੰਬਰ ਉਹਨੂੰ ਦਿੱਤਾ ਕਹਿੰਦੀ ਸਰ ਮੇਰਾ ਹੀ ਨੰਬਰ ਆ ਉਹ ਨੂੰ ਪੁੱਛਦਾ ਕਿ ਤੂੰ ਕੀ ਕਰਦੀ ਹੈ ਕਹਿੰਦੀ ਮੈਂ ਜੌਬ ਕਰਦੀ ਆ ਕਹਿੰਦਾ ਅੱਛਾ ਫਿਰ ਉਸ ਤੋਂ ਬਾਅਦ ਇਸ ਸਵੇਰੇ 7 ਵਜੇ ਸਾਨੂੰ ਫੋਨ ਕਰਨ ਲੱਗ ਪਿਆ ਮੇਰੀ ਬੇਟੀ ਨੂੰ ਕਹਿੰਦਾ ਤੂੰ ਅੱਜ ਕੰਮ ਤੇ ਨਹੀਂ ਜਾਣਾ ਮੇਰੀ ਬੇਟੀ ਕਹਿੰਦੀ ਹਾਂਜੀ ਮੈਂ ਜਾਣਾ ਆ ਕਹਿੰਦਾ ਕਿੰਨੇ ਵਜੇ ਜਾਣਾ ਆ ਉਹ ਕਹਿੰਦੀ ਮੈਂ ਤਾਂ 10 ਤੋਂ 5 ਵਜੇ ਤੱਕ ਦੀ ਜੌਬ ਕਰਦੀ ਆ ਫਿਰ ਉਸ ਤੋਂ ਬਾਅਦ ਐਸ ਐਚਓ ਨੇ 쿠ਸ਼ਣ ਕੁਮਾਰ ਨੇ ਉਹਨੂੰ ਫੋਨ ਕਰਨ ਲੱਗ ਪਿਆ ਦਿਨ ਚ 10 10 20 20 ਫੋਨ ਕੀਤੇ ਫਿਰ ਉਸ ਤੋਂ ਬਾਅਦ ਵੀਡੀਓ ਕਾਲ ਵੀ ਨੇ ਕੀਤੀਆਂ ਫਿਰ ਇਹਦੀ ਸਾਰੀ ਰਿਕਾਰਡਿੰਗ ਅਸੀਂ ਸਿੱਕ ਕਰ ਰੱਖਦੇ ਰਹੇ ਇੱਕ ਪਾਸੇ ਫਿਰ ਇੱਕ ਦਿਨ ਮੇਰੀ ਬੇਟੀ ਨੂੰ ਅਸੀਂ ਇੰਨੇ ਪਰੇਸ਼ਾਨ ਹੋ ਕੇ ਅਸੀਂ ਘਰ ਛੱਡ ਕੇ ਚਲੇ ਗਏ ਮੇਰੇ ਆਪਣੀ ਬੇਟੀ ਨੂੰ ਮੈਂ ਇਹ ਕਹਤਾ ਕਿ ਮੇਰੀ ਬੇਟੀ ਬਾਹਰ ਚਲ ਗਈ ਆ ਉਹ ਇੰਡੀਆ ਦੇ ਵਿੱਚ ਨਹੀਂ ਗਈ ਜਦੋਂ ਨੇ ਇੰਨੀ ਗੱਲ ਸੁਣੀ ਕਿ ਇਹਦੀ ਬੇਟੀ ਹੁਣ ਇੰਡੀਆ ਦੇ ਵਿੱਚ ਨਹੀਂ ਗਈ ਉਹਨੇ ਮੈਨੂੰ ਪਰੇਸ਼ਾਨ ਕਰਨਾ ਸ਼ੁਰੂ ਕਰਤਾ ਕਿ ਤੁਹਾਡਾ ਨਾਂ ਲਿਸਟੇ ਦੇ ਵਿੱਚ ਆਇਆ ਤੁਸੀਂ ਥਾਣੇ ਆ ਮੈਂ ਆਪਣੀ ਪੰਚਾਇਤ ਲੈ ਕੇ ਥਾਣੇ ਦੇ ਵਿੱਚ ਜਾਂਦੀ ਰਹੀ ਆ ਐਸਐਚਓ ਨੂੰ ਛੜਕਮਾਰ ਦੇ ਕੋਲ ਏ ਮੇਰਾ ਬਤਮੀ ਜੀ ਨਾਲ ਬੋਲਦਾਰ ਆ ਇੱਕ ਦਿਨ ਕਹਿੰਦਾ ਤੇਰਾ ਲਿਸਟੇ ਦੇ ਵਿੱਚ ਨਾਮ ਆਇਆ ਪਾ ਉਹਨੂੰ ਹਵਾਲਾਟ ਦੇ ਵਿੱਚ ਇਹਨੂੰ ਰੱਖੋ ਥਾਣੇ ਰਾਤ ਨੂੰ ਪਤਾ ਲੱਗੇ ਫਿਰ ਉਸ ਤੋਂ ਬਾਅਦ ਮੇਰੀ ਪੰਚਾਇਤ ਕਹਿੰਦੀ ਕਿ ਨਹੀਂ ਇਹ ਲੇਡੀਜ਼ ਕੁਛ ਨਹੀਂ ਇਦਾਂ ਦੀ ਕਰਦੀ ਫਿਰ ਮੈਂ ਘਰ ਆ ਗਈ ਫਿਰ ਉਸ ਤੋਂ ਬਾਅਦ ਇਹ ਮੈਨੂੰ ਧਮਕਾਨ ਲਾ ਪਿਆ ਬਹੁਤ ਪਰੇਸ਼ਾਨੀ ਨੇ ਮੈਨੂੰ ਕੀਤਾ ਫਿਰ ਉਸ ਤੋਂ ਬਾਅਦ ਡੀਐਸਪੀ ਸਰਦੇ ਮੈਂ ਗਈ ਜਦੋਂ ਮੈਂ ਡੀਐਸਪੀ ਸਰਦੇ ਗਈ ਫਿਰ ਉਹਨਾਂ ਨੇ ਇਹਨੂੰ ਕਿਹਾ ਕਿ ਜੇ ਲੇਡੀਜ਼ ਕੁਛ ਇਦਾਂ ਦਾ ਨਹੀਂ ਕਰਦੀ ਲੇਡੀਜ਼ ਦੇ ਘਰ ਮੁਲਾਜਮ ਨਹੀਂ ਜਾਣੇ ਚਾਹੀਦੇ ਉਸ ਤੋਂ ਬਾਅਦ ਇਹ ਨੇ ਸਾਡੇ ਘਰ ਮੁਲਾਜਮ ਇਹ ਦਿਨ ਹਟਦੇ ਫਿਰ ਮੈਂ ਇੱਕ ਥੋੜੇ ਦਿਨਾਂ ਬਾਅਦ ਇੱਕ ਵੀਡੀਓ ਦੇਖੀ ਗੜੇ ਦੀ ਬੇਟੀ ਦੀ ਜਦੋਂ ਮੈਂ ਗੜੇ ਦੀ ਬੇਟੀ ਦੀ ਵੀਡੀਓ ਦੇਖੀ ਤਾਂ ਮੈਂ ਕਿਹਾ ਜਦੋਂ ਇਸ ਲੜਕੀ ਮੋਰੇ ਹੋ ਸਕਦੀ ਆ ਤਾਂ ਅਸੀਂ ਕਿਉਂ ਨਹੀਂ ਮੋਰੇ ਹੋ ਸਕਦੇ ਅਸੀਂ ਫਿਰ ਆਪਣੀ ਵੀਡੀਓ ਮੀਡੀਆ ਨੂੰ ਦਿੱਤੀ ਕਿ ਸਾਡੀ ਬੇਟੀ ਨਾਲ ਤਾਂ ਇਹਨੇ ਬਹੁਤ ਜ਼ਿਆਦਾ ਬਦਤਮੀਜ਼ੀ ਨਾਲ ਬੋਲੇ ਆਇਆ ਇਹਦੇ ਕਰਕੇ ਅਸੀਂ ਆਪਣੀ ਬੇਟੀ ਲੁਕੋ ਲੁਕੋ ਕੇ ਰੱਖੀ ਸਾਰੇ ਪਿੰਡ ਨੂੰ ਅਸੀਂ ਇਹੀ ਕਹਿ ਕੇ ਸਾਡੀ ਬੇਟੀ ਬਾਹਰ ਚਲ ਗਈ ਪਰ ਬਾਹਰ ਨਹੀਂ ਗਈ ਹੋਈ ਸੀ ਸਾਡੀ ਬੇਟੀ ਉਸ ਲੁਕੋ ਕੇ ਰੱਖੀ ਹੋਈ ਸੀਗੀ ਤਾਂ ਇਹਨੂੰ ਅਸੀਂ ਇਹ ਤੁਹਾਨੂੰ ਫਿਰ ਬੁਲਾਉਂਦੇ ਵੀ ਰਹੇ ਆ ਫਲੋਰ ਕਿਸੇ ਰੂਮ ਦੇ ਵਿੱਚ ਵੀ ਫਲਾਨੀ ਜਗ੍ਹਾ ਆ ਜਾਓ ਫਲਾਨੀ ਜਗ੍ਹਾ ਆ ਜਾਓ ਤੁਹਾਨੂੰ ਡਰੈਸ ਦੱਸ ਕੇ ਬੁਲਾਉਂਦੇ ਵੀ ਰਿਹਾ ਐ ਐਸਚੋ ਹਾਂਜੀ ਮੈਨੂੰ ਨਹੀਂ ਮੇਰੀ ਬੇਟੀ ਨੂੰ ਬੁਲਾਉਂਦੇ ਰਿਹਾ ਜਿਹੜੀ ਵੀਡੀਓ ਦੇ ਵਿੱਚ ਐ ਮੇਰੀ ਬੇਟੀ ਨੂੰ ਕਹਿੰਦਾ ਰਿਹਾ ਫਲਾਨੀ ਜਗ੍ਹਾ ਮੇਰਾ ਹੈਗਾ ਆ ਉੱਥੇ ਆ ਜਾਓ ਮੇਰੀ ਬੇਟੀ ਬਸ ਇੱਦੀ ਕਹਿੰਦੀ ਰਹੀ ਅੱਜ ਮੈਂ ਠੀਕ ਨਹੀਂ ਗੀ ਅੱਜ ਮੇਰੇ ਤਾਇਆ ਜੀ ਐਕਟਿਵ ਆ ਲੈ ਗਏ ਆ ਬਸ ਬੇਟੀ ਮੇਰੇ ਇੱਦੀ ਝੂਂਟ ਤੇ ਝੂਠ ਹੀ ਉਹਨੂੰ ਬੋਲਦੀ ਰਹੀ ਆ ਫਿਰ ਜਿਆਦਾ ਜਿਆਦਾ ਹੀ ਹੋ ਗਿਆ ਹਟਿਆ ਹੀ ਨਹੀਂ ਹੱਟਿਆ ਹੀ ਨਹੀਂ ਫਿਰ ਮੇਰੀ ਬੇਟੀ ਇਹ ਕੁਛ ਵੀ ਕਰ ਸਕਦੇ ਆ ਕਿਉਂ ਨਾ ਆਪਾਂ ਇੱਥੋਂ ਚੱਲੀਏ ਅਸੀਂ ਰਾਤ ਨੂੰ 12 ਵਜੇ ਗੱਡੀ ਬੁਲਾਈ ਗੱਡੀ ਬੁੱਕ ਕਰਕੇ ਅਸੀਂ ਆਪਣੇ ਰਿਸ਼ਤੇਦਾਰਾਂ ਦੇ ਘਰ ਚਲੇ ਗਏ ਅਸੀਂ ਆਪਣੇ ਘਰ ਜਿੰਦਾ ਜੀ ਲਾ ਕੇ ਰੱਖਿਆ ਬਸ ਮੈਂ ਹੀ ਕਿਤੇ ਕਿਤੇ ਘਰ ਆ ਜਾਂਦੀ ਹੁੰਦੀ ਸੀ ਮੇਰੀ ਬੇਟੀਆਂ ਤਾਂ ਘਰ ਆਉਂਦੀਆਂ ਹੀ ਨਹੀਂ ਸੀ ਇਹ ਤੋਂ ਡਰਦੇ ਮਾਰੇ ਐਸਐਚਓ ਸਾਹਿਬ ਤੁਹਾਡੀਆਂ ਨਾਲ ਕੁਝ ਆਈਡੀਓ ਵੀਡੀਓ ਜਿਹੜੀਆਂ ਵਾਇਰਲ ਹੋ ਰਹੀਆਂ ਉਹਦੇ ਵਿੱਚ ਕਿੰਨੀ ਕ ਸੁਚਾਈ ਹੈ ਤੇ ਕੀ ਸੀ ਸਾਰਾ ਮਸਲਾ ਦੇਖੋ ਜੀ ਮੈਂ 1988 ਵਿੱਚ ਬਤੌਰ ਸ਼ਵਾਈ ਪੰਤੀ ਹੋਇਆ ਸੀ ਔਰ ਟਾਈਮ ਟੂ ਟਾਈਮ ਆਪਣਾ ਜਿਹੜਾ ਟੈਸਟ ਸੀ ਕਿ ਮੈਂ ਸਮੇਂ ਸਿਰ ਮੇਰੇ ਮਹਿਕਮਤ ਤੱਕੀ ਦਿੱਤੀ ਤੇ ਮੈਂ ਇਸ ਮੁਕਾਮ ਤੇ ਪਹੁੰਚਾ ਕਿ ਮੈਂ 5 ਜੂਨ ਨੂੰ ਵਾਲਕੇ ਬਤੌਰ ਐਸਚੂ ਫਲੋ ਲਗਾ ਸੀ ਤੇ ਫਲੋ ਲਾ ਕੇ ਜੋ ਮੇਰੇ ਸਰਕਾਰ ਤੱਕ ਮਿਲਦਾ ਹਰ ਸਾਲਾਨਾ ਹੁੰਦਾ ਉਹ ਸਾਲਾਨਾ ਮੇਲੇ ਦੇ ਵਿੱਚ ਜਿਹੜਾ ਹੈਗਾ ਵਰਸਿਕਾਫੀ ਹੋ ਰਹੀ ਸੀ ਤੇ ਜਿਹੜਾ ਹੈਗਾ ਵਾ ਇਹ ਆਪਣੇ ਜਰਨੈਲ ਸਿੰਘ ਤੇ ਕਮਲ ਸਿੰਘ RAM ਜੀ ਪਰਸ਼ੋਤਮ ਲਾਲ ਤੇ ਹੋਰ ਇਹ ਨਾਲ ਸੀਗੇ ਜਿਹੜਾ ਕਿ ਇਹਨਾਂ ਦਾ ਗਰੂਪ ਬਣਿਆ ਹੋਇਆ ਜਿਹੜਾ RAM ਜਿਹੜਾ ਹੈਗਾ ਕਾਮਰੇਡ ਜਰਨੈਲ ਸਿੰਘ ਹੈ ਉਹ ਕਾਮਰੇਡ ਪਾਰਟੀ ਚੋਂ ਕੱਢਿਆ ਹੋਇਆ ਤੇ ਆਪਣੀ ਇੱਕ ਲੋਕ ਸੰ사 ਪਾਰਟੀ ਵੱਖਰੀ ਬਣਾ ਕੇ ਤਿੰਨ ਚਾਰ ਬੰਦੇ ਕੋਲ ਰਹੇ ਨੇ ਲੇਕਿਨ ਲੋਕ ਸੰ사 ਪਾਰਟੀ ਨਾ ਹੀ ਦਿੱਤਾ ਨਾ ਇਹਦਾ ਜਿਹੜਾ ਗਲਤ ਰੱਖਿਆ ਗਿਆ ਇਹਦਾ ਲੋਕਾਂ ਨੂੰ ਠੱਗਣ ਵਾਲੀ ਪਾਰਟੀ ਨਾ ਰੱਖਣਾ ਚਾਹੀਦਾ ਸੀ ਕਿਉਂਕਿ ਹਰਜੀ ਨੂੰ ਇਹ ਮੁੱਦਾ ਬਣਾ ਕੇ ਪੀੜ ਦੇ ਨਾਲ ਖੜ ਕੇ ਉਹਨਾਂ ਦੀ ਸਹਿਮਤੀ ਲੈ ਲੈਂਦੇ ਨੇ ਸਹਿਮਤੀ ਲੈ ਕੇ ਤੇ ਜਿਹੜਾ ਦੂਜਾ ਹੁੰਦਾ ਬੰਦਾ ਉਹ ਕੋਈ ਪੈਸੇ ਜਿਹੜੇ ਆ ਇਹ ਠੱਗਦੇ ਨੇ ਜਿਹੜਾ ਜੋ ਆਪਣਾ ਮੈਂ ਤੇ ਵੀਡੀਓ ਵਿੱਚ ਇਲਜ਼ਾਮ ਲਾ ਰਹੇ ਨੇ ਵੀ ਹਮੇ 24 ਅੱਠ ਨੂੰ ਲੜਕੀ ਮੇਰੇ ਕੋਲ ਆਈ ਇਹ ਲੜਕੀ ਨਾਲ ਆਪਣੀ ਮਾਂ ਔਰ ਆਪਣਾ ਜਿਹੜਾ ਬਾਪ ਹੈ ਤੇ ਨਾਲ ਹੋਰ ਪਤਵੰਤੇ ਸੱਜੇ ਪਿੰਡ ਦੇ ਮਿਲ ਕੋ ਗੱਲੇ ਤੇ ਆਏ ਸੀ ਤੇ ਨਾਲ ਜਸਵੰਤ ਸਿੰਘ ਨੇ ਮੇਰੇ ਪੇਸ਼ ਕੀਤੇ ਸੀ ਵੀ ਇਹਨਾਂ ਦੀ ਮਤਲਬ ਸਾਰਾ ਗੱਲ ਹੋਈ ਆ ਤੇ ਚਲੋ ਮੈਂ ਸਾਰੀ ਗੱਲ ਮਾ ਸੁਣੀ ਤਾਂ ਮੈਨੂੰ ਚੁੰਨੀ ਦੇ ਵੀ ਸਾਰੀ ਗੱਲ ਦੱਸੀ ਕਿ ਮੇਰੀ ਦਲਕੀ ਦੇ ਨਾਲ ਜਿਹੜਾ ਹੈਗਾ ਵਾ ਉਹ ਪਲਾਸਕਾਰ ਹੋਇਆ ਜਦੋਂ ਮੈਂ ਸਾਰੀ ਗੱਲ ਪੁੱਛੀ ਕੀ ਗੱਲ ਕੀਤੀ ਹੋਈ ਹੈ ਕਹਿੰਦੇ ਸਾਡੇ ਗਵਾਂਢ ਚੋਂ ਦਾ ਸੀਗਾ ਮੁੰਡਾ ਉਸ ਟਾਈਮ ਤੇ ਮੈਨੂੰ ਇਹਨਾਂ ਨੇ ਆ ਵੀਡੀਓ ਜਿਹੜੀ ਬਾਅਦ ਚ ਦੱਸਣ ਦੇ ਵੀ ਹਾਂ ਵੀਡੀਓ ਬਣਾ ਕੇ ਵੈਲਕਮ ਸੀ ਕਿ ਮੈਂ ਦਿਖਾਉਂਗਾ ਦਾਵਾ ਤਾਂ ਇਹੋ ਜੀ ਕੋਈ ਗੱਲ ਮੈਨੂੰ ਡਿਲੇ ਨਹੀਂ ਦਸੀ ਲੇਕਿਨ ਇਹਨਾਂ ਜੀ ਨੂੰ ਸਭ ਇਹ ਉਹ ਜਿਹੜਾ ਹੈਗਾ ਵਾਅਦ ਕਰ ਹੋਇਆ ਤੇ ਫਿਰ ਬਾਅਦ ਚ ਮੈਂ ਸਭ ਹਾਂ ਵੀ ਹੁਣ ਆਪਾਂ ਮੈਂ ਬਿਲਕੁਲ ਇਨਸਪੈਕਟਰਸ ਟਾਈਮ ਹੈ ਨਹੀਂ ਉਹ ਜਿਹੜਾ ਹੈਗਾ ਮਕਮਲ ਜਿਹਾ ਪਾਕਸ ਹੋ ਤਾਣਾ ਤੇ ਮੈਂ ਜਿੱਦੀ ਜਿਹੜੀ ਇਨਸਪੈਕਟਰਾਂ ਦਾ ਇੰਟਰਵਿਊ ਕਰ ਲੈਂਦਾ ਮੈਂ ਉਸ ਨੂੰ ਅੱਜ ਆਪਣੀ ਗੱਲ ਕੀਤੀ ਗੱਲ ਕਰਕੇ ਤੇ ਉਹ ਕਹਿੰਦੇ ਵੀ ਕੋਈ ਮੌਕਾ ਮੈਨੂੰ ਮਾਰ ਆ ਰਹੇ ਨੇ ਲੇਕਿਨ ਉਸ ਟਾਈਮ ਤੇ ਤਾਂ ਕਾਫੀ ਹੋ ਗਿਆ ਸੀਗਾ ਤੇ ਇਸ ਕਰਕੇ ਮੈਂ ਮੋਕੰਦ ਨੂੰ ਰੋਕਤਾ ਮੈਂ ਮੈਡਮ ਉਹ ਚੱਲ ਗਏ ਨੇ ਤੁਸੀਂ ਨਾ ਆਇਓ ਬਾਅਦ ਵਿੱਚ ਜਿਹੜੀ ਗੱਲ ਹੋਈ ਆ ਇਹਨਾਂ ਨੇ ਆਪਸ ਵਿੱਚ ਗੱਲ ਕਰਦੇ ਰਹੇ ਵੀ ਜਿਹੜਾ ਰਾਜਕਮਾ ਰਾਜਨਸਾ ਉਹਨੇ ਕਲੀਅਰ ਕਰਟ ਜਿਹੜਾ ਹੈਗਾ ਵੀਡੀਓ ਚ ਉਹਦਾ ਨਾਮ ਵੀ ਲਿਆ ਚੁੰਨੀ ਦੇਵੀ ਨੇ ਵੀ ਰਾਜਕਮਾ ਹੰਸ ਜਿਹੜਾ ਸੀਗਾ ਉਹ ਸਾਨੂੰ ਉਹਦਾ ਦੋਨਾਂ ਲੜਕੀ ਲੜਕੇ ਦਾ ਆਪੇ ਵਿਆਹ ਕਰਾ ਕੇ ਤੇ ਜਿਹੜਾ ਹੈਗਾ ਨਾ ਗੋਲਾ ਹੁੰਦਾ ਉਹ ਚਾਰ ਸਾਲ ਜੋ ਬਾਲਗ ਦੂਰ ਕਰਾਉਣਾ ਸੀਗਾ ਲੇਕਿਨ ਜਿਹੜਾ ਲੜਕੇ ਦਾ ਮਕਾਨ ਸੀਗਾ ਉਹ ਜਿਹੜਾ ਲੜਕੀ ਦੇ ਨਾਮ ਤੁਹਾਨੂੰ ਕਹਿ ਰਿਹਾ ਸੀਗਾ ਦੂਜੀ ਪਾਰਟੀ ਦੇ ਲੜਕੇ ਵਾਲਿਆਂ ਨੂੰ ਹਾਂ ਤੁਹਾਨੂੰ ਕਰਾ ਕੇ ਦਿਓ لیکن ਮ ਜਿਹੜਾ ਹੈਗਾ ਲੜਕੀ ਵਾਲੇ ਉਹ ਕਹਿੰਦੇ ਸਾਨੂੰ ਕੁ ਮਤਲਬ ਇੰਨੀ ਜਗ੍ਹਾ ਹੈਗੀ ਨਹੀਂ ਕਾ ਕੇ ਦੇ ਸਕਦੇ ਜਦੋਂ ਇਹਨਾਂ ਦੀ ਆਪਸ ਵਿੱਚ ਗੱਲਬਾਤ ਜਿਹੜੀ ਉਹ ਕੇ ਬਸ ਨਹੀਂ ਲੱਗੀ ਇਹ ਮੇਰੇ ਕੋਲ 4 ਅਕਤੂਬਰ ਨੂੰ ਆਏ ਦੁਬਾਰਾ ਸ਼ਾਮ ਜੀ ਨੂੰ ਤੇ ਉਸ ਟਾਈਮ ਤੇ ਕਾਫੀ ਮਤਲਬ ਟਾਈਮ ਚੇਂਜ ਹੋ ਚੁੱਕਾ ਹੁੰਦਾ ਪਹੁੰਚਦੇ ਸੀਗਾ ਤੇ ਮੈਂ ਉਸੇ ਵੇਲੇ ਆਪਣੇ ਉਸਦੇ ਨਾਲ ਗੱਲ ਕੀਤੀ ਵੀ ਹਾਂ ਵੀ ਬੋਸ ਸਾਹਿਬ ਨੂੰ ਇੱਕ ਲੇਡੀ ਰਿਸਪੈਕਟ ਚਾਹੀਦੀ ਹੈ ਜਿਨ੍ਹਾਂ ਨੇ ਮੈਡਮ ਸੀਮਾ ਦਾ ਮੈਨੂੰ ਨੰਬਰ ਦਿੱਤਾ ਮੈਡਮ ਸੀਮਾ ਨਾਲ ਗੱਲ ਕੀਤੀ ਤੇ ਮੈਂ ਲੇਡਮ ਸੀਮਾ ਕਹਿੰਦੇ ਵੀ ਠੀਕ ਹੈ ਮੈਂ ਇਹਨਾਂ ਤੋਂ ਚੱਲਦੀਆਂ ਤੇ ਉਹਨੇ ਕਹਿੰਦੇ ਮੈਂ ਪਹੁੰਚਣਾ ਤੇ ਜਦ ਜਦੋਂ ਮਤਲਬ ਮੈਡਮ ਸੀਮਾ ਜਿਹੜੀ ਹੈ ਸੋਰੀ ਮੀਨਾ ਦੁਆਰਾ ਮੈਨੂੰ ਬੁਲਾਇਆ ਤਾਂ ਮੈਂ ਫਕਵਾਲਾ ਲੰਘਈਆਂ ਤੇ ਮੈਂ ਆ ਰਹੀ ਆ ਤੇ ਜਦੋਂ ਮੈਂ ਗਿਆ ਬਾਅਦ ਕੋਈ ਵੀ ਨਹੀਂ ਸੀਗਾ ਮੈਮ ਉਹ ਚਿਰ ਕੋਈ ਨਹੀਂ ਹੈਗਾ ਉਹ ਤੇ ਤੁਸੀਂ ਇਹਦਾ ਸਵੇਰੇ ਆਜੋ ਸਵੇਰੇ ਬੁਲਾ ਲਾਂਗੇ ਤੇ ਜਿਹੜਾ ਹੈਗਾ ਅਗਲੇ ਦਿਨ 5 ਤਰੀਕ ਨੂੰ ਦੁਬਾਰਾ ਬੁਲਾਇਆ ਬੁਲਾ ਕੇ ਤੇ ਜਿਹੜੇ ਇਨਸਪੈਕਟਰ ਸਾਹਿਬ ਮੀਨਾ ਕੁਮਾਰੀ ਉਹਨਾਂ ਨੇ ਬਿਆਨ ਲਿਖਾਇਆ ਤੇ ਨਵੰਦੀਪ ਕੌਰ ਲੜਕੀ ਆ ਉਹ ਲਿਖ ਰਹੀ ਸੀ ਤੇ ਜਿਹੜੀ ਹੈਗੀ ਚੁਣੀ ਦੀ ਉਹ ਆਪਣੇ ਲਾਗੇ ਬਹੁਤ ਬੋਲ ਰਹੀ ਸੀ ਜਿੱਦਾਂ ਇਹਦਾ ਉਹ ਬੋਲਦੀ ਸੀ ਇਨਸਪੈਕਟਰ ਸਾਹਿਬ ਨੂੰ ਡਿਕਟੇਟ ਕਰੀ ਜਾ ਰਹੇ ਸੀ ਤੇ ਮੈਂ ਜਦੋਂ ਤੇ ਇਹ ਨਾਲਾ ਮੋਦਰ ਵਕੀਰ ਵੀ ਆਏ ਸੀਗੇ ਹੂੰ ਤੇ ਨਿਸਪਰ ਸਾਹਿਬ ਕਹਿੰਦੇ ਵੀ ਇਹ ਲੜਕੀ ਦਾ ਮਾਮਲਾ ਹੈਗਾ ਤੁਸੀਂ ਬਾਹਰ ਚਲ ਜਾਓ ਹੂੰ ਲੰਮੀ ਉਠ ਕੇ ਬਾਹਰ ਆ ਗਿਆ ਬੱਚੇ ਹੂੰ ਤੇ ਬਾਹਰ ਨੂੰ ਕਿ ਉਹਨਾਂ ਨੇ ਸਾਰਾ ਕੁਝ ਜੋ ਵੀ ਲਿਖਾਇਆ ਨਿਸਪਰ ਸਾਹਿਬ ਨੇ ਸਾਰਾ ਆਪਣਾ ਬਿਆਨ ਉਹਨਾਂ ਦੇ ਅਫੇਦਰ ਦੁਆਰਤੀ ਹੈ ਹੂੰ ਜਿਹੜਾ ਜੁੰਨੀ ਦੇਵੀ ਨੇ ਮੇਰੇ ਤੇ ਇਲਜ਼ਾਮ ਲਾਇਆ ਵੀ 24 ਅੱਠ ਨੂੰ ਮੈਚ ਸੀ ਤੇ ਮੇਰੇ ਛਾਤੀ ਦਾ ਹੱਥ ਫੇਰੇ ਤੇ ਬਲੋਗ ਨਿੱਕੇ ਦੇ ਡੰਡਾ ਦੀ ਇੰਦਰੀ ਦੇਖਦੇ ਨਾ ਬਲਤ ਕਾ ਫਾਇਦਾ ਨਹੀਂ ਹੋਇਆ ਹੂੰ ਦੇਖੋ ਮੈਂ ਇੱਕ ਜ਼ਿੰਮੇਵਾਰ ਅਫਸਰ ਹੂੰ ਹੂੰ ਮੇਰੀ ਏਜ ਜਿਹੜੀ ਹੈਗੀ ਆ ਉਹ ਅਸਲ ਵਿੱਚ 59 ਸਾਲ ਜਾ ਰਿਹਾ ਹ ਲੇਡੀਜ਼ ਵੱਲੋਂ ਜਾਂ ਕਿਸੇ ਵੀ ਮਤਲਬ ਔਰਤ ਦੇ ਸੰਬੰਧ ਵਿੱਚ ਕੋਈ ਵੀ ਮੁੱਦੀ ਉੱਠੀ ਹੂੰ ਬਿਲਕੁਲ ਜਿਹੜੀ ਹੈਗੀ ਇਸ ਪੱਖੋਂ ਜਿਹੜੀ ਮੈਂ ਸਾਫ਼ ਆਪਣੀ ਨੌਕਰੀ ਕੀਤੀ ਆ ਹੂੰ ਤੇ ਜਿਹੜਾ ਇਹਨੇ ਦੱਸਿਆ ਹਾਂ ਵੀ ਕੋ ਰੱਖਿਆ ਸੀਗਾ ਅ ਡੰਡਾ ਕਿਤੇ ਵੀ ਹਾਂ ਵੀ ਦੇਖ ਕੇ ਚੱਕਾ ਲੈਨੇ ਆ ਇਹੋ ਜੀ ਗੱਲ ਬ ਕੋ ਗਲਤ ਹੈ ਮੇਰੇ ਜਿਹੜਾ ਥਾਣੇ ਦਾ ਜਿਹੜਾ ਸਾਰਾ ਜਿਹੜਾ ਵਾ ਉਹ ਮਾਂ ਜੋਗ ਹਾਈ ਕੋਰਟ ਦੇ ਕੈਮਰਿਆਂ ਨਾਲ ਰੱਖਿਆ ਰਿਹਾ ਹੋਇਆ ਹਾਈ ਕੋਰਟ ਜਿਹੜੀ ਉਹਨਾਂ ਨੂੰ ਆਪਣਾ ਜਿਹੜੀ ਮੋਨਿਟਰ ਕਰਦੀ ਹੈ ਕੈਮਰਿਆਂ ਨੂੰ ਜਿਹੜਾ 24 ਅੱਠ ਦੀ ਤੇ ਗੱਲ ਬਤੇ ਜਾਂ ਲਾ ਰਿਹਾ ਉਹ ਸਾਰਾ ਜਿਹੜਾ ਹੈਗਾ ਵਾ ਮਾਂ ਜੋਗ ਹਾਈ ਕੋਡ ਆਪ ਚੱਕ ਸਕਦੀ ਹੈ ਹਮ ਅਗਰ ਉਹਦੇ ਵਿੱਚ ਕੋਈ ਵੀ ਗੱਲ ਸੱਚਾਈ ਆਉਂਦੀ ਹੈ ਮੈਂ ਤੇ ਜੋ ਕਾਰਵਾਈ ਬੰਦੀ ਹੋਗੀ ਉਹਨਾਂ ਦੁਕਰੀ ਦਾ ਕਾਰਵਾਈ ਕਰਨਾ ਮੈਂ ਹੁਸੈਨ ਵਿਚਾਰ ਆ ਹਮ ਬਾਕੀ ਜਿਹੜੇ ਹੈਗੇ ਨੇ ਜਰਨੈਲ ਸਿੰਘ ਹੋਣੀ ਹੈ ਇਹਨਾਂ ਦਾ ਕੰਮ ਹੀ ਹੈ ਵੀ ਬੰਦੇ ਨੂੰ ਪਸਾਉਣਾ ਪਸਾ ਕੇ ਤੇ ਮੁਰਗੇ ਨੂੰ ਪੈਸੇ ਲੈਣਾ ਇਹਨਾਂ ਨੇ ਇਹ ਸਾਰਾ ਗੈਂਗ ਤਿਆਰ ਕੀਤਾ ਹਮ ਇਹ ਤਿਆਰ ਕਰਕੇ ਬਾਅਦ ਵਿੱਚ ਜਦੋਂ ਵੀਡੀਓ ਬੈਲ ਹੋਈ ਮੈਂ ਦੋ ਦਿਨ ਚੱਜਣਾ ਕਰਨੀ ਗਿਆ ਮੈਂ ਜਾਣਾਂ ਦੇ ਮੈਂ ਬਾਹਰ ਵਾਪਸ ਆ ਜਾਣਾ ਇਹਦੇ ਬੱਚੇ ਇਸ ਗੱਲ ਨੂੰ ਥੋੜਾ ਸਮਝਣ ਲੱਗੇ ਕੋਈ ਜਵਾਨ ਨੇ ਉਹ ਵੀ ਹੁਣ ਬਹਿ ਬਰੇ ਨੇ ਉਹ ਕਹਿੰਦੇ ਹਾਂ ਵੀ ਡੜੀ ਆਉਂਦੇ ਦਰਸ਼ਕਾਂ ਦਾ ਗੱਲ ਕੀ ਹੈ ਉਹਨਾਂ ਨੇ ਮੇਰੇ ਕੋਲ ਬਿਠਾ ਕੇ ਪੁੱਛਿਆ ਕਿ ਕੀ ਗੱਲ ਹੋਈ ਆ ਇਹ ਵੀਡੀਓ ਸਾਰੀ ਦੇਖ ਲਈਏ ਤੂੰ ਘਬਰਾਉਣਾ ਨਿਕਲ ਰਿਹਾ ਆ ਤੇ ਗੱਲ ਕੀ ਹੋਈ ਆ ਫੇਰ ਮੈਂ ਸਾਰੀ ਗੱਲ ਦੱਸੀ ਵੀ ਆ ਗੱਲ ਹੋਈ ਆ ਠੀਕ ਆ ਜਿਸ ਦਿਨ ਮੇਰਾ ਜਿਹੜਾ ਛੋਟਾ ਬੇਟਾ ਵਾ ਉਹ ਫੇਰ ਫਲੋਰ ਆਇਆ ਲੋਰ ਆ ਕੇ ਜਨਰ ਸਿੰਘ ਦੇ ਘਰ ਗਿਆ ਵੀ ਤੁਸੀਂ ਇਹਦਾ ਨਾ ਕਰੋ ਮੇਰੇ ਜਿਹੜਾ ਬਾਪ ਹੈਗਾ ਕੋਲ ਮੰਜਮਾ ਵਾਲਾ ਹੈਗਾ ਤੇ ਰਿਸ਼ਤੇਦਾਰੀ ਵਿੱਚ ਬਹੁਤ ਬੀਤੀ ਹੋ ਰਹੀ ਆ ਤੇ ਚੰਗਾ ਨਹੀਂ ਲੱਗਦਾ ਜਿਸ ਦਿਨ ਕਿਹਾ ਵੀ ਹਾਂ ਵੀ ਤਾਂ ਕਹਾਂ ਤੂੰ ਆਪਣੇ ਬਾਪ ਨੂੰ ਬ ਮੈਂ ਤਾਂ ਠੀਕ ਹੈ ਮੈਨੂੰ ਮੈਂ ਹੁੰਦਾ ਨਹੀਂ ਸੀਗਾ ਲੇਕਿਨ ਮੇਰੇ ਭਟੇ ਬੇਟੇ ਨੇ ਤੇ ਮੇਰਾ ਸਾਲਾ ਜਲਾ ਇਹਨਾਂ ਨੇ ਮੈਨੂੰ ਕੰਪੈਲ ਕੀਤਾ ਨਹੀਂ ਆਪਾਂ ਜਾਣਾ ਹੂੰ ਜਿਸ ਦਿਨ ਮੈਂ ਇਹ ਨਾਲ ਆਇਆ ਜੀ ਨਾਲਾਂ ਕਿ ਇਹ ਸਾਨੂੰ ਅੱਗੇ ਕਿ ਇਹਨਾਂ ਨੇ ਗੱਡੀ ਲਾਈ ਗੱਡੀ ਲਾ ਕੇ ਤੇ ਕੰਗਰ ਆਈਆਂ ਜਿਹੜਾ ਆਂਡਰਗਰਾਉਂਡ ਪੁਲ ਹੈ ਪੁਲ ਹੈਗਾ ਬਣਿਆ ਉੱਥੇ ਲੈ ਗਏ ਜਰਨੈਲ ਰਾਮ ਜੀ ਤੇ ਦੂਜਾ ਕਨੈਲ ਸਿੰਘ ਇਹ ਉੱਥੇ ਸਾਨੂੰ ਲੈ ਗਏ ਜੀ ਉੱਥੇ ਤੇ ਜਾ ਕੇ ਤੇ ਇਹਨਾਂ ਨੇ ਸਾਰੇ ਕਿ ਮੋਬਾਈਲ ਆ ਖਾਲਾ ਵੀ ਕੋਈ ਰਿਕਾਰਡਿੰਗ ਕਰ ਲੈ ਲੇਕਿਨ ਉਸ ਤੋਂ ਬਾਅਦ ਫਿਰ ਕਹਿੰਦੇ ਵੀ ਹਾਂ ਵੀ ਗੱਲ ਕੀਤੀ ਮੈਨੂੰ ਅਸਤੋ ਲਗਰਿਆ ਤੂੰ ਤੇ 1 ਕਰੋੜ ਰੁਪਇਆ ਦੇ ਦੇ ਤੇ ਅਸੀਂ ਜਿਹੜੇ ਹੈਗੇ ਆ ਭਈ ਜੰਗੂ ਸਾਰੇ ਭਜਾ ਦੇ ਪੁਆਸੇ ਜਿਹਨੇ ਵੀ ਹੈਗੇ ਆ ਇਹ ਲੱਭੂ ਕੀ ਦੀ ਕੁੜੀ ਵੀ ਕੱਲ ਨੂੰ ਕਿੱਥੇ ਗਈ ਆ ਜਿੰਨਾ ਦੱਸ ਹਾਂ ਮੈਂ ਸジナ ਨਾਨਦਮੈਨੀ ਰਿਸ਼ਵਤ ਲਈ ਆ ਨਾਮ ਨੂੰ ਪਤਾ ਤੇ ਨਾਮ ਇਹਨੇ ਪੈਸੇ ਦੇ ਸਕਦਾ ਮੈਂ ਤਾਂ ਸੱਚਾਈ ਦਾ ਪੱਖ ਰੱਖਲਾਇਆ ਵੀ ਹਾਂ ਵੀ ਇਹਦਾ ਚਿੰਦਰਾ ਕਸੂਰ ਦੱਸ ਦਿਓ ਕੀ ਹੈ ਲੇਕਿਨ ਉਹਨਾਂ ਮੇਰੀ ਗੱਲ ਹੀ ਸੁਣੀ ਉਹਨਾਂ ਕਹਿੰਦਾ ਜੇ ਨਹੀਂ ਤੇ ਚਲੋ ਕਰਦੇ ਆ ਪਹਿਲਾਂ 70 ਫਿਰ 50 ਤੇ ਜਦੋਂ ਨਾ 50 ਲੱਖ ਤੋਂ ਕਿਤੇ ਨਹੀਂ ਇਹ ਤੋਂ ਟੱਲੇ ਨਹੀਂ ਹੋਣਾ ਤੇ ਮੈਂ ਤੇ ਉੱਪਰ ਕੇ ਉਹਨਾਂ ਕਹਿੰਦਾ ਮੈਂ ਸੌਰੀ ਭਾਈ ਮੈਂ ਪੈਸੇ ਨਹੀਂ ਦੇ ਸਕਦਾ ਨਾ ਮੈਂ ਰਿਸ਼ਵਤ ਲਈ ਨਾ ਨਾਮ ਦੇਣੇ ਆ ਤੇ ਮੈਂ ਉਸ ਤੋਂ ਬਾਅਦ ਫੇਰ ਵੀਡੀਓ ਵਾਇਰਲ ਕੀਤੀਆਂ ਇਹ ਜਿਹੜੀਆਂ ਹੈਗੀਆਂ ਇੱਕ ਹੋਰ ਵੀਡੀਓ ਨਾਲ ਕਰਤੀ ਉਹ ਜਿਹੜੀ ਹੈ ਪਹਿਲਾਂ ਚੁੰਨੀ ਦੇਵੀ ਦੇ ਵਾਇਰਲ ਹੋਈ ਸੀ ਇੱਕ ਹੋਰ ਸਾਰੇ ਇਹਨਾਂ ਦਾ ਕੰਮ ਜ਼ਰੂਰੀ ਆ ਤੇ ਤੁਹਾਨੂੰ ਮਿਲਣਾ ਲੇਕਿਨ ਸਾਡਾ ਟਾਈਮ ਘਟਾ ਕੇ ਕਿਤੇ ਜਾਣਾ ਤੇ ਮੈਂ ਜਦੋਂ ਦੱਸਿਆ ਵੀ ਮੈਂ ਉਸ ਟਾਈਮ ਰਸਤੇ ਹੈਗਾ ਤੇ ਮੈਂ ਕੋਲ ਨੂੰ ਮਿਲ ਨਹੀਂ ਸਕਦਾ ਥਾਣੇ ਆ ਜਾਉ ਤੇ ਇਹ ਕਹਿੰਦੇ ਨਹੀਂ ਤੂੰ 2 ਮਿੰਟ ਸਾਨੂੰ ਮਿਲ ਲੋ ਤੂੰ ਲਾਗੇ ਹੈਗੇ ਉੱਥੇ ਤੇ ਮੈਂ ਪੁੱਛਿਆ ਕਿ ਕਿੱਥੇ ਹੋ ਸਾਨੂੰ ਹਾਂ ਨਵੇਂ ਸ਼ਹਿਰ ਅੱਡੇ ਲਾਗੇ ਆ ਹ ਜਿਹੜਾ ਉਹਨਾਂ ਨੇ ਗੱਲ ਸੁਣ ਕੇ ਤੇ ਲੜਕੀ ਨੂੰ ਫੋਨ ਫੜਾਤਾ ਲੜਕੀ ਨੂੰ ਫੋਨ ਫੜਾਉਣ ਤੋਂ ਬਾਅਦ ਮੈਨੂੰ ਜੀ ਸਾਹਿਬ ਜੋ ਬੇਤਾ ਵੀ ਤੁਸੀਂ ਦਾ ਕਰੋ ਸੁਤਰੋਗੇ ਤੇ ਇੱਧਰੋਂ ਆ ਜਾਓ ਇੱਥੇ ਮੇਰਾ ਕਮਰਾ ਹੈਗਾ ਮੈਂ ਫੋਨ ਕਰਾਂ ਬਾਹਰ ਆ ਜਾਊਗਾ ਜਿਹੜਾ ਮੈਨੂੰ ਬੇਤਾ ਕਿਹਾ ਪੁੱਤ ਕੀ ਆ ਉਹ ਮੈਂ ਜੋ ਵੀ ਪੂਰੇ ਲਬਜ ਬੋਲੇ ਵਧੀਆ ਇਹ ਸਾਰੇ ਇਹਨਾਂ ਨੇ ਕੱਟਦੇ ਆ ਆਮ ਰੀਟਿਨ 'ਚ ਮੈਂ ਆਪਣੇ ਜਲਕੋਤੇ ਪੋਤੀਆਂ ਹੈਗੇ ਆ ਜਾਂ ਉਹਨਾਂ ਨੂੰ ਭਾਵੇਂ ਫੁਲਾਉਂਦਾ ਮੇਰੀ ਬੇਟੀ ਵੀ ਜਵਾਨ ਹੈ ਤੇ ਮੈਂ ਆਮ ਰੀਟਿਨ ਦੇ ਵਿੱਚ ਉਹਨਾਂ ਕਹਿੰਦਾ ਪੁੱਤ ਕਦੇ ਬੁग्गा ਕਦੇ ਆਮ ਛੋਟੇ ਛੋਟੇ ਨਾਲ ਪਿਆਰ ਨਾਲ ਲੈਣਾ ਮੇਰੇ ਰੀਟਿਨ ਦੇ ਵਿੱਚ ਕਹਿੰਦਾ ਮੂੰਹ ਇਹ ਨਿਕਲ ਗਈ ਹੋਣੀ ਆ ਬੁੱਕੇ ਉੱਤੇ ਆ ਜਾ ਤੇ ਇਹਨਾਂ ਨੇ ਉਹ ਗੱਲ ਜਿਹੜੀ ਹੈਗੀ ਆ ਉਹ ਸਾਹਮਣੇ ਲਾ ਕੇ ਤੇ ਪੇਸ਼ ਕਰਤੀਆਂ ਲੇਕਿਨ ਜਿਹੜੀ ਮੈਂ ਗੱਲਾਂ ਕਹੀਆਂ ਬੇਟੇ ਕਹਿਆ ਜਾਂ ਪੁੱਤ ਕਹਿਆ ਉਹ ਗੱਲਾਂ ਸਾਰੀਆਂ ਵਿੱਚੋਂ ਕੱਟਤੀਆਂ ਉਹਨਾਂ ਨੇ ਬਾਅਦ ਵਿੱਚ ਜਿਹੜਾ ਇਹਨਾਂ ਜਾਂ ਫੋਕ ਮੈਨੂੰ ਸਟਕਾਵਾਇਆਂ ਦੋ ਕੋਈ ਨੰਬਰ ਦਵਾਈਆਂ ਜੀ ਫੇ ਮੈਂ ਤੁਹਾਨੂੰ ਨੰਬਰ ਦੱਸਦਾ ਹਾਂ ਹਮ ਇੱਕ ਇੱਕ ਹੈਗਾ ਜੀ 92300 9688367 ਹਮ ਦੂਜਾ ਹੈਗਾ 92309 5520 501 ਹਮ ਕੋਈ ਸਜਾਦ ਭੱਟੀ ਆਪਣੇ ਉਹ ਦੱਸਦਾ ਜੀ ਹਮ ਤੇ ਉਹ ਕਹਿੰਦਾ ਵੀ ਮੈਂ ਵੱਡੇ ਵੱਡੇ ਸਜਾਤੇ ਆ ਜਾਂ ਇੱਕ ਵਾਰ ਬੰਬ ਕੇ ਬੰਬ ਕਾਹਨ ਕੀਤਾ ਕਿਸੇ ਦੇ ਘਰ ਉਹ ਵੀ ਮੈਂ ਹੀ ਕਰਾਇਆ ਸੀਗਾ ਤੇ ਤੂੰ ਤਗੜਾ ਹੋ ਜਾ ਹਮ ਅੱਜ ਤੱਕ ਮੈਨੂੰ ਮੇਰੇ 38 ਸਾਲ ਦੇ ਕੈਰੀਅਰ ਵਿੱਚ ਕਦੇ ਕੋਈ ਧਮਕੀ ਨਹੀਂ ਆਈ ਮੈਂ ਵੱਡੇ ਵੱਡੇ ਜਿਹੜੇ ਗੈਂਗਸਟਰ ਵੀ ਗੱਫੜ ਕੇ ਹੀ ਉਲਕਾਰੇ ਕੀਤੀ ਆ ਕਦੇ ਇਹੋ ਜੀ ਗੱਲ ਨਹੀਂ ਆਈ ਲੇਕਿਨ ਇਸ ਟਾਈਮ ਤੇ ਇੱਕ ਤਾਂ ਮੇਰਾ ਸਾਰਾ ਕੈਰੈਕਟਰ ਖਤਮ ਕਰਤਾ ਇਹਨਾਂ ਨੇ ਦੂਜਾ ਮੈਨੂੰ ਇਹ ਬਾਹਰੋਂ ਪਾਕਿਸਤਾਨ ਤੋਂ ਹੀ ਧਮਕੀਆਂ ਆ ਰਹੀਆਂ ਇਟ ਮੀਨਜ਼ ਜਰਮੇਲ ਸਿੰਘ ਹੋਣਾਂ ਦਾ ਪਾਕਿਸਤਾਨ ਦੀਆਂ ਏਜੰਸੀਆਂ ਦੇ ਨਾਲ ਵੀ ਕੋਈ ਨਾ ਕੋਈ ਲਿੰਕ ਹੈਗਾ ਜਿਹੜਾ ਮੈਨੂੰ ਉੱਥੋਂ ਜਿਹੜੀਆਂ ਧਮਕੀਆਂ ਆ ਰਹੀਆਂ ਜੀ ਤੇ ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਕਿ ਇਹਦੀ ਚੰਗੀ ਤਰ੍ਹਾਂ ਨਿਚੋੜ ਕੇ ਜਿਹੜਾ ਕੱਢਿਆ ਜਾਵੇ ਤੇ ਮੈਂ ਮੰਗ ਕਰਦਾ ਕਿ ਜਿਹ ਰਾਮ ਜੀ ਆਪ ਕ੍ਰਿਮੀਨਲ ਆਦਮੀ ਐ ਇਹ ਤੇਰਾ 7-8 ਤਰਾ ਆਪਣੇ ਪਹਿਲਾਂ ਪਰਚੇ ਦੱਤੇ ਹੈਗੇ ਨੇ ਇਹਦੇ ਪਿੰਡ ਵਿੱਚ ਇੱਕ ਸਾਡੀ ਚੌਂਕੀ ਆ ਇਹ ਚੌਂਕੀ ਨੂੰ ਚੁਕਾਉਣਾ ਚਾਹੁੰਦਾ ਤੁਹਾਨੂੰ ਕਿਉਂਕਿ ਇਹ ਚਟੇ ਦਾ ਜਿਹੜਾ ਹੈਗਾ ਕਾਰੋਬਾਰ ਕਰਨ ਦੇ ਵਿੱਚ ਦੂਜਿਆਂ ਦੇ ਪੈਸੇ ਦੇ ਕੇ ਮਦਦ ਕਰਦਾ ਤੇ ਜਿਹੜਾ ਮੇਰੇ ਵੱਲ ਪਹਿਲਾਂ ਜਿਹੜੇ ਮੇਰੇ ਪਹਿਲੇ ਹਸ ਚੁਰੇ ਨੇ ਉਹਨਾਂ ਵੱਲੋਂ ਮੇਰੇ ਵੱਲੋਂ ਜਿਹੜਾ ਹੈਗਾ ਨਸ਼ੇ ਦੀ ਪੂਰੀ ਸਰਕਾਰ ਦੇ ਹੁਕਮ ਤਾ ਉਹ ਨੱਥ ਪਾਈ ਹੋਈ ਸੀ ਤੇ ਜਿਹੜਾ ਉੱਥੇ ਇਹਦਾ ਕੰਮ ਬਿਲਕੁਲ ਬੰਦ ਹੋ ਚੁੱਕਾ ਸੀ ਕਿਉਂਕਿ ਮੇਰਾ ਜਿਹੜਾ ਚੌਂਕੀ ਚਾਲ ਸੀ ਸੁਖਦੇਵ ਸਿੰਘ ਪਹਿਲਾਂ ਲੱਗਾ ਬਹੁਤ ਈਤਰਾ ਤੇ ਵਧੀਆ ਤੇ ਇਹ ਚਾਹੁੰਦਾ ਸੀ ਮੈਂ ਇਥੇ ਚੁੱਕੀ ਚਕਾ ਦਿਆਂ ਕਿੰਨੇ ਮਾਂਜੋਗ ਹਾਈ ਕੋਰਟ ਚ ਗ੍ਰਿਫਤ ਵੀ ਕੀਤੀ ਸੀ ਜਿਹੜੀ ਹੈ ਉਹ ਮੈਂ ਉਦੋਂ ਜਦੋਂ ਤਰੀਕ ਸੀਗੀ ਮਾਂਜੋਗ ਹਾਈ ਕੋਰਟੇ ਪੇਚੋਗੇ ਤੇ ਸਾਰੇ ਹਾਲਾਤ ਦੱਸੇ ਉਹਨਾਂ ਨੇ ਸੁਣਸ ਕਰਤੀ ਤੇ ਜਿਹੜਾ ਉਹਨਾਂ ਜਰਨੈਲ ਸਿੰਘ ਹੈ ਇਹ ਕਮਰੇ ਪਾਲਤੀ ਕੜਿਆ ਹਾਂ ਸਾਹਮਣੇ ਲੋਕਾਂ ਸਾਹ ਪਾਰ ਜਿਹੜੇ ਬਣਾਈ ਹੈ ਇਹ ਲੋਕਾਂ ਨਾਲ ਇਨਸਾਫ ਨਹੀਂ ਤਕਾ ਕਰ ਰਿਹਾ ਹੱਥਾਂ ਤੇ ਜੋ ਵੀ ਪੀੜਤ ਦੇਖਦਾ ਵੀ ਹਾਂ ਕਿਸੇ ਨੂੰ ਕੋਈ ਕਿਸ ਤਰ੍ਹਾਂ ਦੀ ਕੋਈ ਪੀੜ ਹੈਗੀ ਹੈ ਕੋਈ ਉਹਦਾ ਤਕਾ ਹੋ ਰਿਹਾ ਉਹਦੇ ਨਾਲ ਜਾ ਖੜ ਜਾਂਦਾ ਤੇ ਲੋਕਾਂ ਦੀ ਸੈਂਤੀ ਲਾ ਲੈਂਦਾ ਲੇਕਿਨ ਆਪ ਜਿਹੜਾ ਹੈ ਸਾਰੇ ਉੱਠੇ ਸਾਰੇ ਕੰਮ ਇਹ ਆਪਣੇ ਸਕੰਜੇ ਕਸ ਲੈਂਦੇ ਨੇ ਸਕੰਜੇ ਕਸ ਕੇ ਉਸ ਤੋਂ ਬਾਅਦ ਕੋ ਪੈਸੇ ਲੈਂਦੇ ਨੇ ਕਹਿੰਨੇ ਕਿ ਜੰਨ ਨੂੰ ਹੁਣ ਮਨ ਕੀ ਕਰ ਰਹੇ ਹੂੰ ਦੇਖੋ ਜੀ ਮੈਂ ਸਾਰੀ ਉਮਰ ਆਪਣੀ ਜਿਹੜੀ ਇਮਾਨਦਾਰੀ ਨਾਲ ਨੌਕਰੀ ਕੀਤੀ ਆ ਔਰ ਬੜੇ ਯੋਗਾਂ ਦਾ ਮੈਂ ਜਿਹੜਾ ਹੋਰ 10 ਮਹੀਨਾ ਤੱਕ ਮੈਂ ਪੈਨਸ਼ਨ ਜਾ ਰਿਹਾ ਤੇ ਮੇਰੇ ਹਿਸਾਬ ਨਾਲ ਸਾਰਾ ਕੋ ਫੰਡ ਫੁੱਲ ਪਾ ਕੇ ਵੱਧ ਤੋਂ ਵੱਧ ਮੇਰੇ 70 80 ਹਜ਼ਾਰ ਰੁਪਏ 80 ਲੱਖ ਰੁਪਏ ਮੇਰੇ ਕੋ ਵੱਧ ਤੋਂ 70 ਹੋ ਸਕਦਾ ਠੀਕ ਆ ਜੀ ਬਈ ਮੈਂ ਸਾਰੀ 30 ਸਾਲਾਂ ਦੀ ਜਿਹੜੀ ਹੈ ਮਿਹਨਤ ਉਹ 30 ਸਾਲਾਂ ਦੀ ਸਿਰਫ ਇੰਨਾ ਕੋ ਮੇਰੇ ਕੋ ਜਿਹੜਾ ਇਹ ਮੇਰਾ ਜਿਹੜਾ ਫੰਡ ਹੈਗਾ ਉਹ ਜਮ੍ਹਾਂ ਹੋ ਜੇ ਤੋ ਸਾਫ ਯਾਰ ਹੈ ਵੀ ਇਹ ਪਹਿਲਾਂ ਵੀ ਕਈਆਂ ਕੋਲ ਮੰਗਦਾ ਸੀਗਾ ਤੇ ਹੁਣ ਤੇਨੇ ਮੇਰੇ ਕੋਲ ਮੰਗੀ ਰਹੀ ਸਿੱਧੀ ਗੱਲ ਕਹਿਤੀ ਹਾਂ ਮੈਂ ਇਹਨੇ ਪੈਸੇ ਦੇ ਦੇ ਤਾ ਮੈਂ ਤੁਹਾਡਾ ਰਫਾਫਾ ਕਰਾ ਦਿੰਦਾ ਯਾਰ ਕਿ ਜਿਹੜੀ ਲੜਕੀ ਹੈ ਵੀ ਮਾਂ ਵਾ ਉਹ ਲੜਕੇ ਦੇ ਕੋਲੋਂ ਰੁਪਈਆ 5 ਲੱਖ ਦੀ ਮੰਗ ਕਰ ਰਹੀ ਹੈ ਕੋ ਵੀਡੀਓ ਵੀ ਵਿਚਾ ਚੁੱਕੀ ਹੈ ਕਿ 5 ਲੱਖ ਰੁਪਈਆ ਦੇ ਦੇ ਤੇ ਮੈਂ ਰਫਾਫਾ ਕਰ ਦਨੀ ਸਾਰਾ ਕੁਝ ਹੀ ਲੇਕਿਨ ਉਹ ਗਰੀਬ ਬੰਦੇ ਸੀ ਉਹ 2 ਲੱਖ ਦਿੰਦੇ ਹੀ ਇਹ ਮੰਨੀ ਨਹੀਂ ਇਸ ਗੱਲ ਨੂੰ ਦੂਜਾਂ ਦਾ ਸ਼ਤ ਤੇ ਰੱਖੀ ਵੀ ਮੈਨੂੰ ਆਪਣਾ ਮਕਾਨ ਦੇ ਦੇਣ ਉਹ ਮਕਾਨ ਵੀ ਦੇ ਦੇ ਉਹ ਕਿੱਥੇ ਜਾਣ ਗਰੀਬ ਲੋਕ ਦਿੰਦੇ ਜਲੇ ਇਹਦੇ ਵਿੱਚ ਹੁਣ ਸਾਰੀਆਂ ਗੱਲਾਂ ਜਿਹੜੀਆਂ ਆ ਤੁਹਾ ਜਨਤਾ ਵਿੱਚ ਸਾਰੀ ਗੱਲ ਸਮਝਦਾ ਹੈ ਇਹ ਸਮਝ ਕੇ ਆਪੀ დას ਦੂਗੀ ਵੀ ਹਾਂ ਕੋਣ ਗਲਤ ਹੈ ਕੋਣ ਠੀਕ ਕਾਕੀ ਦੇ ਰੂਪ ਦਾ ਇਹ ਬਹੁਤ ਗੰभीर ਮਾਮਲਾ ਹੈ ਜਿਸ ਕਾਰਨ ਪੰਜਾਬ ਪੁਲਿਸ ਨੂੰ ਇਸ ਮਾਮਲੇ ਦੀ ਜਾਂਚ ਕਰਵਾਉਣੀ ਚਾਹੀਦੀ ਹੈ ਅਤੇ ਪੰਜਾਬ ਸਰਕਾਰ ਵੀ ਅਜੇ ਕਟਿਆ ਪੁਲਿਸ ਵਾਲਿਆਂ ਖਿਲਾਫ ਸੱਤ ਐਕਸ਼ਨ ਕਰੇ ਕਿਉਂਕਿ ਇਸ ਤਰ੍ਹਾਂ ਦੀ ਮਾਨਸਿਕ ਪੀੜਾ ਵਿੱਚੋਂ ਜੇਕਰ ਕੋਈ ਪਰਿਵਾਰ ਗੁਜ਼ਰਦਾ ਹੈ ਤਾਂ ਉਸ ਦਾ ਜਾਨੀ ਨੁਕਸਾਨ ਵੀ ਹੋ ਜਾਂਦਾ ਹੈ ਬਿਊਰੋ ਰਿਪੋਰਟ ਡੇਲੀ ਰابطਾ ਟੀਵੀ ਅਤੇ ਰابطਾ ਪੰਜਾਬ